ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਭਗਵਾਨ ਕੁਝ ਰਿਸ਼ਤਿਆਂ ਨੂੰ ਪਹਿਲਾਂ ਹੀ ਖਰਾਬ ਕਰ ਦਿੰਦਾ ਹੈ ਤਾਂ ਕਿ ਅੱਗੇ ਚੱਲ ਕੇ ਸਾਡੀ ਜ਼ਿੰਦਗੀ ਖਰਾਬ ਨਾ ਹੋਵੇ। ਇੱਕ ਛੋਟੀ ਜਿਹੀ ਕਹਾਣੀ ਇੱਕ ਬਿਜ਼ਨਸਮੈਨ ਦੀ, ਜਿਸ ਨੂੰ ਬਿਜ਼ਨਸ ਵਿੱਚ ਬਹੁਤ ਵੱਡਾ ਘਾਟਾ ਹੋਇਆ। ਉਹ ਦੌੜਿਆ ਭੱਜਿਆ ਇੱਕ ਮਹਾਤਮਾ ਜੀ ਦੇ ਕੋਲ ਪਹੁੰਚਿਆ ਤੇ ਜਾ ਕੇ ਮਹਾਤਮਾ ਜੀ ਨੂੰ ਕਹਿਣ ਲੱਗਾ ਕਿ ਮਹਾਤਮਾ ਜੀ, ਮੇਰੇ ਬਿਜ਼ਨਸ ਵਿੱਚ ਬਹੁਤ ਵੱਡਾ ਘਾਟਾ ਹੋਇਆ ਹੈ। ਮਹਾਤਮਾ ਜੀ ਉਸ ਨੂੰ ਦੇਖਦੇ ਹੀ ਪਹਿਚਾਣ ਗਏ ਕਿ ਇਹ ਕਦੇ-ਕਦੇ ਇੱਥੇ ਆਉਂਦਾ ਹੈ। ਮਹਾਤਮਾ ਜੀ ਕੁਝ ਬੋਲੇ ਨਹੀਂ। ਉਹ ਬਿਜ਼ਨਸਮੈਨ ਆਪਣਾ ਦੁੱਖ ਸੁਣਾਉਂਦਾ ਜਾ ਰਿਹਾ ਸੀ। ਉਸ ਦੀਆਂ ਅੱਖਾਂ 'ਚ ਹੰਝੂ ਆ ਗਏ ਸਨ ਕਿ ਬੜਾ ਘਾਟਾ ਹੋ ਰਿਹਾ ਹੈ, ਮੈਂ ਸਮਝ ਨਹੀਂ ਪਾ ਰਿਹਾ ਕਿ ਕੀ ਕਰਾਂ। ਮਹਾਤਮਾ ਜੀ ਨੇ ਇੱਕ ਚਿੱਠੀ ਲਈ ਅਤੇ ਉਸ ਨੂੰ ਦੇ ਦਿੱਤੀ, ਕਿਹਾ ਕਿ ਇਹ ਚਿੱਠੀ ਤੇਰੇ ਲਈ ਹੈ, ਖਾਸ ਤੌਰ 'ਤੇ ਤੇਰੇ ਲਈ। ਤੂੰ ਇਸ ਨੂੰ ਘਰ ਜਾ ਕੇ ਇਕੱਲੇ ਵਿੱਚ ਪੜ੍ਹਨਾ ਅਤੇ ਇਸ ਦੇ ਅੰਦਰ ਸਾਰੇ ਸਵਾਲਾਂ ਦੇ ਜਵਾਬ ਹਨ। ਉਹ ਵਿਅਕਤੀ ਚਿੱਠੀ ਲੈ ਕੇ ਘਰ ਆ ਗਿਆ। ਉਸ ਤੋਂ ਹੋਰ ਇੰਤਜ਼ਾਰ ਨਹੀਂ ਹੋ ਰਿਹਾ ਸੀ। ਉਹ ਫਟਾਫਟ ਆਪਣੇ ਕਮਰੇ ਵਿੱਚ ਗਿਆ ਤੇ ਜਾ ਕੇ ਪੜ੍ਹਨ ਲੱਗਾ ਕਿ ਕੀ ਲਿਖਿਆ ਹੈ। ਉਸ ਵਿੱਚ ਲਿਖਿਆ ਸੀ ਕਿ ਮੇਰੇ ਪਿਆਰੇ, ਜਦੋਂ ਤੂੰ ਸਵੇਰੇ ਜਾਗਦਾ ਹੈ ਤਾਂ ਮੈਂ ਤੇਰੇ ਕੋਲ ਹੀ ਖੜ੍ਹਾ ਹੁੰਦਾ ਹਾਂ। ਮੈਨੂੰ ਲੱਗਦਾ ਹੈ ਕਿ ਸ਼ਾਇਦ ਤੂੰ ਮੈਨੂੰ ਯਾਦ ਕਰੇਂਗਾ, ਮੇਰਾ ਧਿਆਨ ਕਰੇਂਗਾ, ਮੇਰੇ ਨਾਲ ਗੱਲ ਕਰੇਂਗਾ, ਪਰ ਤੂੰ ਆਪਣੇ ਕੰਮ ਵਿੱਚ ਬਿਜ਼ੀ ਹੋ ਜਾਂਦਾ ਹੈ। ਚਾਹ ਪੀਣ ਬੈਠਦਾ ਹੈ ਤਾਂ ਮੈਨੂੰ ਲੱਗਦਾ ਹੈ ਸ਼ਾਇਦ ਹੁਣ ਯਾਦ ਕਰੇਂਗਾ, ਪਰ ਉਦੋਂ ਵੀ ਦੇਸ਼ ਦੁਨੀਆ ਦੇ ਬਾਰੇ ਸੋਚ ਰਿਹਾ ਹੁੰਦਾ ਹੈ, ਇੱਧਰ ਉੱਧਰ ਦੇ ਖਿਆਲਾਂ ਵਿੱਚ ਹੁੰਦਾ ਹੈ। ਫਿਰ ਤੂੰ ਇਸ਼ਨਾਨ ਕਰਨ ਚਲੇ ਜਾਂਦਾ ਹੈ। ਮੈਨੂੰ ਲੱਗਦਾ ਹੈ ਇਸ਼ਨਾਨ ਕਰਨ ਤੋਂ ਬਾਅਦ ਜਦੋਂ ਆਏਂਗਾ ਥੋੜ੍ਹਾ ਧਿਆਨ ਕਰੇਂਗਾ, ਪਰ ਫਿਰ ਤੂੰ ਇਸੇ ਵਿੱਚ ਲੱਗ ਜਾਂਦਾ ਹੈ ਕਿ ਅੱਜ ਕਿਹੜੇ ਕੱਪੜੇ ਪਹਿਨਣੇ ਹਨ, ਕਿਹੜੇ ਕੱਪੜੇ ਚੰਗੇ ਲੱਗਣਗੇ, ਇਸੇ ਸਭ ਵਿੱਚ ਰਹਿ ਜਾਂਦਾ ਹੈ। ਫਿਰ ਮੈਨੂੰ ਲੱਗਦਾ ਹੈ ਕਿ ਸ਼ਾਇਦ ਹੁਣ ਸਮਾਂ ਕੱਢੇਂਗਾ, ਪਰ ਉਦੋਂ ਤੂੰ ਬ੍ਰੇਕਫਾਸਟ ਲਈ ਬੈਠ ਜਾਂਦਾ ਹੈ, ਨਾਸ਼ਤਾ ਕਰਨ ਬੈਠਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਮੈਨੂੰ ਵੀ ਪੁੱਛੇਗਾ ਕਿ ਤੁਸੀਂ ਵੀ ਨਾਸ਼ਤਾ ਕਰ ਲਵੋ, ਪਰ ਤੂੰ ਅਜਿਹਾ ਨਹੀਂ ਕਰਦਾ। ਤੂੰ ਘਰ ਵਾਲਿਆਂ ਨਾਲ ਗੱਲਬਾਤ ਕਰਦਾ ਹੈ ਇੱਧਰ ਉੱਧਰ ਦੀ, ਸਾਰੇ ਜ਼ਮਾਨੇ ਦੀ, ਅਤੇ ਆਪਣੇ ਆਫਿਸ ਦੇ ਲਈ ਨਿਕਲ ਜਾਂਦਾ ਹੈ। ਜਦੋਂ ਆਫਿਸ ਜਾ ਰਿਹਾ ਹੁੰਦਾ ਹੈ ਤਾਂ ਤੂੰ ਟ੍ਰੇਨ ਫੜਦਾ ਹੈ ਤਾਂ 15 ਮਿੰਟ ਦਾ ਤੇਰਾ ਸਫ਼ਰ ਹੁੰਦਾ ਹੈ। ਉਦੋਂ ਮੈਨੂੰ ਲੱਗਦਾ ਹੈ ਕਿ ਤੇਰੀ 15 ਮਿੰਟ ਦੀ ਜੋ ਯਾਤਰਾ ਹੈ ਟ੍ਰੇਨ ਦੀ, ਜਿਸ ਵਿੱਚ ਤੈਨੂੰ ਸਮਾਂ ਮਿਲਿਆ ਹੈ, ਸ਼ਾਇਦ ਉਦੋਂ ਤੂੰ ਮੇਰੇ ਨਾਲ ਗੱਲ ਕਰ ਲਵੇਂ, ਕਿਉਂਕਿ ਉਦੋਂ ਵੀ ਮੈਂ ਤੇਰੇ ਨਾਲ ਹੀ ਹੁੰਦਾ ਹਾਂ। ਪਰ ਉਦੋਂ ਵੀ ਤੂੰ ਮੇਰੇ ਵੱਲ ਧਿਆਨ ਨਹੀਂ ਦਿੰਦਾ, ਤੂੰ ਆਪਣੇ ਮੋਬਾਈਲ ਵਿੱਚ ਗੇਮ ਖੇਡਣ ਲੱਗ ਜਾਂਦਾ ਹੈ ਅਤੇ ਉਹ 15 ਮਿੰਟ ਐਵੇਂ ਹੀ ਬਰਬਾਦ ਕਰ ਦਿੰਦਾ ਹੈ। ਫਿਰ ਆਪਣੇ ਆਫਿਸ ਪਹੁੰਚ ਜਾਂਦਾ ਹੈ। ਆਫਿਸ ਵਿੱਚ ਮੈਨੂੰ ਪਤਾ ਹੈ ਕਿ ਤੂੰ ਬਿਜ਼ੀ ਰਹਿੰਦਾ ਹੈ, ਪਰ ਉੱਥੇ ਵੀ ਤੂੰ ਆਪਣੇ ਲਈ 15 ਮਿੰਟ ਕੱਢਦਾ ਹੈ, ਜਿਸ ਨੂੰ ਤੂੰ ਮੀ ਟਾਈਮ ਕਹਿੰਦਾ ਹੈ, ਜਿਸ ਵਿੱਚ ਤੂੰ ਸਿਰਫ ਆਪਣੇ ਲਈ ਸਮਾਂ ਬਿਤਾਉਂਦਾ ਹੈ। ਪਰ ਉਦੋਂ ਵੀ ਤੂੰ ਆਪਣੇ ਚੈਂਬਰ ਵਿੱਚ ਬੈਠ ਕੇ ਆਪਣੇ ਖਿਆਲਾਂ ਵਿੱਚ ਡੁੱਬਿਆ ਰਹਿੰਦਾ ਹੈ। ਮੇਰੇ ਬਾਰੇ ਵਿੱਚ ਤਾਂ ਤੂੰ ਉਦੋਂ ਵੀ ਨਹੀਂ ਸੋਚਦਾ।
ਜਦੋਂ ਤੂੰ ਸ਼ਾਮ ਨੂੰ ਆਫਿਸ ਤੋਂ ਰਵਾਨਾ ਹੁੰਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਸ਼ਾਮ ਵੇਲੇ ਤੈਨੂੰ ਮੇਰੀ ਯਾਦ ਆਏਗੀ, ਧਿਆਨ ਕਰੇਂਗਾ, ਕਿਉਂਕਿ ਮੈਂ ਤਾਂ ਤੇਰੇ ਨਾਲ ਉਸ ਸਮੇਂ ਵੀ ਹੁੰਦਾ ਹਾਂ। ਪਰ ਉਦੋਂ ਵੀ ਤੂੰ ਮੇਰਾ ਧਿਆਨ ਨਹੀਂ ਕਰਦਾ। ਘਰ ਆਉਂਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਹੁਣ 2 ਮਿੰਟ ਜਾਂ 5 ਮਿੰਟ ਕੱਢ ਲਵੇਂਗਾ, ਪਰ ਉਦੋਂ ਵੀ ਤੂੰ ਬਿਜ਼ੀ ਰਹਿੰਦਾ ਹੈ, ਡਿਨਰ ਕਰਦਾ ਹੈ, ਫੈਮਿਲੀ ਨਾਲ ਟਾਈਮ ਸਪੈਂਡ ਕਰਦਾ ਹੈ ਤੇ ਫਿਰ ਟੀਵੀ ਚਾਲੂ ਕਰ ਲੈਂਦਾ ਹੈ ਅਤੇ ਟੀਵੀ ਦੇਖਦੇ ਦੇਖਦੇ ਤੈਨੂੰ ਨੀਂਦ ਆਉਣ ਲੱਗਦੀ ਹੈ। ਤੂੰ ਆਉਂਦਾ ਹੈ ਆਪਣੇ ਕਮਰੇ ਵਿੱਚ, ਬੀਵੀ ਨੂੰ, ਬੱਚਿਆਂ ਨੂੰ ਗੁੱਡ ਨਾਈਟ ਬੋਲਦਾ ਹੈ ਤੇ ਸੌਣ ਚਲੇ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਸੌਣ ਤੋਂ ਪਹਿਲਾਂ 2 ਮਿੰਟ ਜੋ ਨੀਂਦ ਨਹੀਂ ਆਉਂਦੀ, ਉਹਨਾਂ ਵਿਚਾਰਾਂ ਵਿੱਚ ਸ਼ਾਇਦ ਤੈਨੂੰ ਮੇਰਾ ਵਿਚਾਰ ਆ ਜਾਵੇ। ਤੂੰ ਮੇਰਾ ਧਿਆਨ ਕਰ ਲਵੇਂਗਾ, ਮੇਰੇ ਬਾਰੇ ਸੋਚ ਲਵੇਂਗਾ, ਪੁੱਛ ਲਵੇਂਗਾ ਕਿ ਕਿਹੋ ਜਿਹਾ ਹੈ, ਆਪਣਾ ਹਾਲ ਮੈਨੂੰ ਦੱਸ ਦੇ। ਪਰ ਉਦੋਂ ਵੀ ਤੂੰ ਮੇਰਾ ਧਿਆਨ ਨਹੀਂ ਕਰਦਾ ਅਤੇ ਮੈਂ ਇਸ ਤਰ੍ਹਾਂ ਹੀ ਇੰਤਜ਼ਾਰ ਕਰਦਾ ਰਹਿੰਦਾ ਹਾਂ। ਮੈਂ ਤੈਨੂੰ ਬਹੁਤ ਸਾਰਾ ਪ੍ਰੇਮ ਕਰਦਾ ਹਾਂ ਅਤੇ ਇੰਤਜ਼ਾਰ ਕਰਦਾ ਹਾਂ ਕਿ ਕਦੇ ਤਾਂ ਤੈਨੂੰ ਮੇਰੀ ਯਾਦ ਆਏਗੀ। ਤੈਨੂੰ ਯਾਦ ਆਉਂਦੀ ਹੈ ਮੇਰੀ ਜਦੋਂ ਤੇਰਾ ਕੋਈ ਕੰਮ ਅਟਕ ਜਾਂਦਾ ਹੈ, ਜਦੋਂ ਤੈਨੂੰ ਕੋਈ ਘਾਟਾ ਹੋ ਜਾਂਦਾ ਹੈ, ਜਦੋਂ ਤੇਰਾ ਕੋਈ ਨੁਕਸਾਨ ਹੋ ਜਾਂਦਾ ਹੈ, ਤਾਂ ਆਉਂਦਾ ਹੈ ਤੂੰ ਦੌੜਿਆ ਭੱਜਿਆ ਮੇਰੇ ਕੋਲ, ਕਹਿੰਦਾ ਹੈ ਕਿ ਦੇਖ ਲਓ, ਪਰ ਫਿਰ ਵੀ ਆ ਕੇ ਤੂੰ ਸਿਰਫ ਕੰਮ ਦੱਸਦਾ ਹੈ ਅਤੇ ਤੇਰਾ ਧਿਆਨ ਮੇਰੇ ਵੱਲ ਨਹੀਂ ਰਹਿੰਦਾ। ਤੇਰਾ ਧਿਆਨ ਰਹਿੰਦਾ ਹੈ ਕਿ ਮੇਰਾ ਉਹ ਕੰਮ ਹੋ ਜਾਵੇ, ਮੇਰਾ ਕੰਮ ਪੂਰਾ ਹੋ ਜਾਵੇ, ਬਸ ਗੱਲ ਖਤਮ। ਤੇਰੀ ਇੱਛਾ ਇਹ ਰਹਿੰਦੀ ਹੈ ਕਿ ਕਿਤੇ ਤੇਰਾ ਕੰਮ ਪੂਰਾ ਹੋ ਜਾਵੇ, ਤੈਨੂੰ ਮੇਰੇ ਨਾਲ ਮਿਲਣ ਦੀ ਕੋਈ ਇੱਛਾ ਨਹੀਂ ਹੁੰਦੀ। ਪਰ ਮੈਂ ਇੰਤਜ਼ਾਰ ਕਰ ਰਿਹਾ ਹੁੰਦਾ ਹਾਂ ਕਿ ਕਦੇ ਤਾਂ ਤੈਨੂੰ ਮੇਰੀ ਯਾਦ ਆਵੇਗੀ, ਕਦੇ ਤਾਂ ਤੂੰ ਮੇਰੇ ਕੋਲ ਆਵੇਂਗਾ, ਪਰ ਤੂੰ ਮੇਰੇ ਕੋਲ ਆਉਂਦਾ ਹੀ ਨਹੀਂ। ਮੈਂ ਬਸ ਇੰਤਜ਼ਾਰ ਹੀ ਕਰਦਾ ਰਹਿ ਜਾਂਦਾ ਹਾਂ, ਉਮੀਦ ਹੈ ਕਦੇ ਤਾਂ ਤੈਨੂੰ ਮੇਰੀ ਯਾਦ ਆਵੇਗੀ। ਥੱਲੇ ਲਿਖਿਆ ਸੀ, ਤੇਰਾ ਪਿਆਰਾ ਭਗਵਾਨ, ਈਸ਼ਵਰ ਜਾਂ ਜਿਸ ਨਾਮ ਨਾਲ ਤੂੰ ਮੈਨੂੰ ਬੁਲਾਉਣਾ ਚਾਹਵੇਂ। ਇਹ ਚਿੱਠੀ ਪੜ੍ਹਦੇ ਪੜ੍ਹਦੇ ਉਸ ਬਿਜ਼ਨਸਮੈਨ ਦੀਆਂ ਅੱਖਾਂ 'ਚ ਹੰਝੂ ਆਉਂਦੇ ਚਲੇ ਗਏ। ਦੌੜਿਆ ਭੱਜਿਆ ਆਸ਼ਰਮ ਪਹੁੰਚਿਆ ਮਹਾਤਮਾ ਜੀ ਦੇ ਕੋਲ ਅਤੇ ਕਹਿਣ ਲੱਗਿਆ, ਮਹਾਰਾਜ, ਤੁਸੀਂ ਅੱਖਾਂ ਖੋਲ੍ਹ ਦਿੱਤੀਆਂ, ਮੈਨੂੰ ਦੱਸ ਦਿੱਤਾ ਕਿ ਮੈਂ ਕੀ ਮਿਸ ਕਰ ਰਿਹਾ ਸੀ। ਮੈਂ ਤਾਂ ਭਗਵਾਨ ਨੂੰ ਸਿਰਫ ਕੰਮ ਦੇ ਸਮੇਂ ਯਾਦ ਕਰਦਾ ਹਾਂ, ਹਰ ਸਮੇਂ ਯਾਦ ਕਰ ਲਵਾਂ ਤਾਂ ਸ਼ਾਇਦ ਗੱਲ ਬਣ ਜਾਵੇ। ਮਹਾਤਮਾ ਜੀ ਨੇ ਕਿਹਾ, ਹਾਂ, ਉਹ ਹਰ ਸਮੇਂ ਤੇਰੇ ਨਾਲ ਹੈ, ਹਰ ਪਲ ਤੇਰੇ ਨਾਲ ਹੈ। ਕੁਝ ਸਮਾਂ ਉਹਨਾਂ ਦੇ ਲਈ ਵੀ ਕੱਢਣਾ ਸ਼ੁਰੂ ਕਰੋ, ਚਿੰਤਾਵਾਂ ਘਟ ਜਾਣਗੀਆਂ, ਜੀਵਨ ਵਿੱਚ ਖੁਸ਼ੀਆਂ ਵਧਣ ਲੱਗਣਗੀਆਂ। ਆਪਣੇ ਦਿਮਾਗ ਨੂੰ ਸ਼ਾਂਤ ਕਰਨਾ ਸ਼ੁਰੂ ਕਰੋ। ਬਹੁਤ ਛੋਟੀ ਜਿਹੀ ਕਹਾਣੀ ਜੋ ਜੀਵਨ ਦਾ ਇਹ ਬਹੁਤ ਵੱਡਾ ਸਾਰ ਸਮਝਾਉਂਦੀ ਹੈ। ਧੰਨਵਾਦ।